ਇੱਕ ਕੰਨਿਆ ਕੋਈ ਰੋ ਰਹੀ ਆ ਵਿਚਾਰੀ ਬੈਠੀ, ਪਹਿਲੀ ਗੱਲ ਆਈ ਆ, ਘਰ ਵਾਲਾ ਨੂੰ ਲੈ ਕੇ ਨਹੀਂ ਜਾਂਦਾ। ਪਹਿਲੀ ਗੱਲਾਂ ਦੇ ਕੰਨ ਹੋਣਾ, ਵਿਚਾਰੀ ਰੋਂਦੀ ਪਈ ਆ। ਕੰਨਿਆ ਪਹਿਲੀ ਗੱਲ ਆਈ ਆ, ਘਰ ਵਾਲਾ ਰੋਂਦਾ ਲੈ ਕੇ ਨਹੀਂ ਜਾਂਦਾ, ਘਰ ਵਾਲਾ ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲ ਆਏ ਨੇ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ। ਕਿੱਲ- ਕਿੱਥੋਂ ਆਇਆ ਮਾਤਾ? ਹੈ ਮਾਤਾ? ਲੁਧਿਆਣੇ ਤੋਂ ਆਇਆ ਮਾਤਾ। ਮਾਤਾ, ਘਰ ਵਾਲਾ ਕਿਹਨੂੰ ਨਹੀਂ ਲੈ ਕੇ ਜਾਂਦਾ? ਤੁਹਾਨੂੰ ਮਾਤਾ, ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਘਰ ਵਾਲਾ ਲੈ ਜਾਵੇ ਮਾਤਾ। ਭੇਜ ਦੀਏ ਮਾਤਾ। ਸੰਗਤ ਨੂੰ ਮਿੱਠੀ ਜੇ ਖਿੱਲਾ ਵੱਢ ਦੋਗੇ ਮਾਤਾ, ਜੇ ਵਗ ਜਾਓਗੇ ਕਿ ਬਾਬੇ ਤੇਰੇ ਰੋਜੇ ਤੇ ਖਿੱਲਾ ਵੱਢ ਕੇ ਜਾਵਾਂਗੇ, ਜਾਂ ਮੈਨੂੰ ਘਰ ਵਾਲਾ ਲੈ ਜੇ ਮਾਤਾ ਆ ਕੇ। ਲੈ ਕੇ ਨਹੀਂ ਜਾਂਦਾ ਮਾਤਾ? ਟੇਕ ਮਾਤਾ, ਪੜਦੇ ਦੀ ਗੱਲ ਆ ਮਾਤਾ, ਠੀਕ ਹੋ ਜੀ। ਚੱਲੀ ਬਾਬਾ।
ਚਿੱਟਾ ਜਿਹਾ ਚਾਦਰਾ ਤਾਣ ਕੇ ਸੋ ਗਿਆ, ਚਿੱਟਾ ਜਿਹਾ ਚਾਦਰਾ ਤਾਣ ਕੇ ਸੋ ਗਿਆ।
ਕਿਸੇ ਤੇ ਗੋਲੀ ਚੱਲ ਗਈ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਗੋਲੀ ਚੱਲ ਗਈ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਗੋਲੀ ਚੱਲ ਗਈ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਪਹਿਲੀ ਵੇਲਾਂ ਦੇ ਕਣ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ। ਅਚਾਨਕ ਗੋਲੀ ਚੱਲ ਗਈ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਕਿਸੇ ਦੇ ਅਚਾਨਕ ਗੋਲੀ ਚੱਲ ਗਈ ਹੋਵੇ ਭਾਈ, ਉਹਨਾਂ ਦੀ ਪੁੱਛਾ ਇੱਕ ਹਾਕ ਮਰਾਇਆ ਕਰੋ ਵੀਰ ਬਣ ਕੇ, ਉੱਠ ਕੇ ਆ ਜਾ ਕਰੋ।
ਕਿੱਥੋਂ ਆਇਆ ਫਕਰਾ? ਐ ਫਕਰਾ ਕਪੂਰਥਲੇ ਤੋਂ ਆਇਆ। ਚਲੀ ਬਾਬਾ ਕਿ
ਚਿੱਟਾ ਜਿਹਾ ਚਾਦਰਾ ਤਾਣ ਕੇ ਸੋ ਗਿਆ, ਚਿੱਟਾ ਜਿਹਾ ਚਾਦਰਾ ਤਾਣ ਕੇ ਸੋ ਗਿਆ। ਉਹ ਵਿੱਚ ਜਬਲੇਰ ਦੇ ਨੀਂਦ ਆਈ ਕਰਦੀ, ਵਿੱਚ ਮਲੇਰ ਦੇ
ਗੋਲੀ ਕਿੱਥੇ ਚੱਲ ਗਈ ਉਹ ਫਕਰਾ?
ਗੋਲੀ ਸਾਨੂੰ ਫਿਰੌਤੀ ਆਈ ਸੀ ਕਿ ਬਾਅਦ ਚ ਗੋਲੀਆਂ ਮਾਰੀਆਂ ਸਾਡੇ ਗੇਟ 'ਚ।
ਹੈ ਬੱਕਰਾ?
ਪਹਿਲਾਂ ਉਹਨਾਂ ਸਾਡੇ ਕੋਲ ਪੈਸੇ ਮੰਗੇ ਸੀਗੇ ਫੋਨ ਲਾ ਕੇ।
1 2 3 4 5 ਗੋਲੀਆਂ ਤਾਂ ਨਹੀਂ ਲੱਗੀਆਂ?
ਹਾਂਜੀ, ਪੰਜ ਛੇ ਗੋਲੀਆਂ ਲੱਗੀਆਂ ਜੀ।
ਹੈ ਬੱਕਰਾ?
ਹਾਂਜੀ ਹਾਂਜੀ, ਬਹੁਤ ਗੋਲੀਆਂ ਲੱਗੀਆਂ ਜੀ। ਪਹਿਲਾਂ ਉਹਨਾਂ ਨੇ ਪੈਸੇ ਮੰਗੇ ਸੀਗੇ।
ਮੇਰੇ ਵਿੱਚ ਆ ਗਿਆ ਬੱਕਰਾ ਤਾਂ ਪਰਦੇ ਦੀ ਗੱਲ ਆ। ਕਹਿੰਦੇ ਵੀ ਇੰਨੇ ਪੈਸੇ ਦੇ ਦਿਓ ਫਕਰਾ।
ਜੀ ਜੀ।
ਆਈ ਤੇ ਫਕਰਾ?
ਹਾਂਜੀ ਹਾਂਜੀ ਹਾਂਜੀ।
ਜੇ ਕਿਰਪਾ ਹੀ ਹੋ ਜੇ ਫਕਰਾ, ਉਹ ਬਾਹਰ ਲੈਣੇ ਨਹੀਂ ਪੈਸੇ ਮੰਗੇ ਫਕਰਾ, ਬੰਦਾ ਤਾਂ ਵਿੱਚੇ ਹੋਰ ਤੀ ਜਿਹੜੇ ਨੇ ਪੈਸੇ ਗੋਲ ਕਰਾਏ ਤੇ ਦਿੱਤੇ ਨਹੀਂ ਫਕਰਾ।
ਦਿੱਤਾ ਪੈਸਾ ਅਸੀਂ ਕੋਈ ਵੀ ਨਹੀਂ ਦਿੱਤਾ।
ਹੈ ਬੱਕਰਾ?
ਪੈਸਾ ਨਹੀਂ ਦਿੱਤਾ ਅਸੀਂ ਕੋਈ ਵੀ।
ਬੰਦਾ ਹੋਰ ਤੀ ਉਹ ਫਕਰਾ।
ਜਿਹੜਾ ਬਾਹਰ ਵਾਲਾ ਬੰਦਾ ਉਹ ਨੰਗਾ ਹੋਣਾ ਚਾਹੀਦਾ।
ਹੈ ਬਾਹਰ ਵਾਲੇ ਬੰਦੇ ਨੇ ਕਿਸੇ ਨੇ ਨਹੀਂ ਮੰਗੇ ਫਕਰਾ।
ਨਹੀਂ ਮੰਗੇ ਨਹੀਂ, ਉਹਨੇ ਕਰਵਾਇਆ ਉਹਨੇ।
ਹੈ ਬੱਕਰਾ? ਸੰਤਾਂ ਦੀ ਕਿਰ ਹੈ ਬੱਕਰਾ, ਕਿਰਪਾ ਹੋ ਜੇ ਸੰਤਾਂ ਦੀ, ਟੇਕ ਮੱਥਾ ਹੋਏ ਫਕਰਾ ਚਲੀ ਬਾਬਾ।
ਬੰਦੇ ਨੰਗੇ ਕਰ ਦਿਓ। ਕੁੜੀ ਦਾ ਪੁੱਛ ਲੈ।
ਉਹ ਵਿੱਚ ਜਬਲੇਰ ਦੇ ਨੀਂਦ ਆਈ ਕਰਦੀ, ਵਿੱਚ ਮਲੇਰ ਦੇ ਨੀਂਦ ਕਹਿਣ ਦੀ।
ਆਜਾ।
ਬਾਬਾ ਜੀ ਗੁੜੀਆ ਗੁੜੀਆ ਦਾ ਪੁੱਛਣਾ ਬਾਬਾ ਜੀ।
ਘਰ 'ਚ ਨਾ ਹੋਵੇ ਜੰਟਾ। ਹੈ ਮਾਤਾ।
ਗੁੜੀਆ ਸਾਡੀ 9 ਮਹੀਨੇ ਹੋ ਗਏ ਘਰ ਛੱਡ ਕੇ ਗਈ ਹੋਈ ਆ। 9 ਮਹੀਨੇ ਹੋ ਗਏ ਆ।
ਲੈ ਬੱਕਰਾ ਲੱਡੂ ਲਿਆ ਦੇਖੀਏ।
ਰੋ ਨਾ ਭਾਈ ਬਸ, ਹੱਲ ਹੋ ਜੂ ਬਾਬਾ ਕਰੂ ਕਿਰਪਾ, ਰੋਇਆ ਨਾ ਕਰੋ।
ਬੁਲਾ ਦੀਏ ਕੰਨਿਆਂ ਨੂੰ ਮਾਤਾ, ਪਰਦੇ ਦੀਆਂ ਗੱਲਾਂ ਹੁੰਦੀਆਂ ਨੇ ਮਾਤਾ ਕਈ।
9 ਮਹੀਨੇ
ਕਹਿ ਬਾਬੇ ਤੇਰੇ ਦਰ ਤੇ ਕਹਿ ਚੌਲਾਂ ਦੀ ਨਿਆਜ਼ ਵੰਡ ਕੇ ਜਾਉ, ਸਾਡੀ ਪੁੱਤਰੀ ਮਾਤਾ ਕਹਿ ਬੁਲਾ ਦੇ ਬਾਬਾ ਜੀ, ਕਿਰਪਾ ਹੋ ਜਾਏਗੀ ਮਾਤਾ।
ਬਾਬਾ ਜੀ ਬੁਲਾ ਦਿਓ ਘਰ। ਬਾਬਾ ਜੀ ਘਰ ਦਾ ਵੀ ਦੇਖੋ, ਅਸੀਂ ਬਹੁਤ ਬਿਮਾਰ ਰਹਿੰਦੇ ਆ, ਐਕਸੀਡੈਂਟ ਵੀ ਬਹੁਤ ਹੁੰਦੇ ਆ।
ਹਾਂ ਮਾਤਾ, ਤੁਸੀਂ ਵੀ ਖਾ ਲਿਓ, ਉਹਦੇ ਵੀ ਖਾ ਲਓ, ਪੰਜ ਚੌਂਕੇ ਲਾ ਦਿਓ, ਠੀਕ ਹੋ ਜਾਓਗੇ। ਚੱਲੀ ਬਾਬਾ।
ਚਿੱਟੀ ਤੇਰੀ ਕਬਰ ਤੇ ਦੀਵਾ ਮੈਂ ਬਾਲਿਆ, ਚਿੱਟੀ ਤੇਰੀ ਕਬਰ ਤੇ ਦੀਵਾ ਮੈਂ ਬਾਲਿਆ।
ਘਰ 'ਚ ਨਾ ਹੋਵੇ ਰਾਣੀ ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਰਾਣੀ ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ।
ਚਲੋ ਭਾਈ ਅਗਲੀ ਪੁੱਛ ਵਾਲੇ ਆ ਜਾਓ ਹੁਣ।
ਆ ਰਾਣੀ ਕੌਣ ਆ ਮਾਤਾ? ਹੈ ਮਾਤਾ, ਤੁਹਾਡੀ ਕੁੜੀ ਆ। ਉਹਨਾਂ ਦਾ ਬਾਹਰਲੇ ਦੇਸ਼ 'ਚ ਕੋਈ ਹੋਵੇ, ਉਹਨਾਂ ਦੀ ਪੁੱਛਾ ਹੋਵੇ। ਤੁਹਾਡੇ ਵੀ ਆ ਮਾਤਾ। 1 2 3 4। ਪਰਮਜੀਤ ਕੌਣ ਸੀ? ਬਾਕੀ ਬਹਿ ਜਾਓ ਭਾਈ। ਆ ਜਾ ਮਾਤਾ। ਬਾਹਰਲੇ ਦੇਸ਼ 'ਚ ਮਾਤਾ ਕੌਣ ਆ? ਹੈ ਮਾਤਾ, ਤੁਹਾਡੀਆਂ ਦੋ ਬੇਟੀਆਂ ਨੇ ਮਾਤਾ।
ਰੱਸਿਆਂ ਡੱਬੀਆਂ ਫੜਿਆ ਕਰੋ।
ਕੰਮ ਬਣਦਾ ਬਣਦਾ ਕਿਹਦਾ ਰੁਕ ਗਿਆ ਮਾਤਾ? ਹੈ ਮਾਤਾ, ਪੀਆਰ ਤੋਂ ਰੁਕ ਕੌਣ ਗਿਆ ਮਾਤਾ? ਪੀਆਰ ਦੀ ਫਾਈਲ ਕਿਹਨੇ ਲਾਈ ਤੀ ਮਾਤਾ? ਉਹਨਾਂ ਦੀ ਪੁੱਛਿਆ ਹੋਵੇ, ਪੀਆਰ ਦੀ ਫਾਈਲ ਲਾਤੀ ਹੋਵੇ।
ਜਿਨ੍ਹਾਂ ਨੇ ਭਾਈ ਫਾਈਲ ਲਾਈ ਹੋਵੇ ਪੀਆਰ ਦੀ, ਉਹਨਾਂ ਦੀ ਪੁੱਛਿਆ ਭਾਈ ਇਹ, ਉਹ ਆ ਜਾਓ।
ਤੁਹਾਨੇ ਲਾਈ ਹੈ ਮਾਤਾ ਪੀਆਰ ਦੀ ਫਾਈਲ?
ਬਾਬਾ ਜੀ ਪੀਆਰ ਦੀ ਫਾਈਲ ਇਧਰੋਂ ਲਵਾਈ ਸੀਗੀ, ਧੋਖਾ ਹੋ ਗਿਆ ਸਾਨੂੰ।
ਮਾਤਾ ਇਹ ਤਾਂ ਨਿਸ਼ਾਨੀ ਦਿੱਤੀ ਆ। ਉਹ ਮਾਤਾ ਰੁਕ ਗਈ ਜਿਹੜੇ ਏਜੰਟ ਤੋਂ ਲਵਾਈ ਦੀ?
ਹਾਂਜੀ।
ਜਿਹੜੇ ਏਜੰਟ ਤੋਂ ਪੀਆਰ ਦੀ ਫਾਈਲ ਲਵਾਈ ਦੀ, ਰੁਕ ਗਈ ਫਾਈਲ ਮਾਤਾ? ਜੇ ਕਿਰਪਾ ਹੀ ਹੋ ਜੇ, ਪੀਆਰ ਹੋ ਜੇ ਮਾਤਾ। ਖੰਡ ਪਾਠ ਗੁਰੂ ਘਰ ਜਾ ਕੇ ਕਿਹਨੇ ਸੁੱਖਿਆ ਦੀ?
ਅਸੀਂ ਸੁੱਖਿਆ ਬਾਈ।
ਤੁਹਾਨੇ ਸੁੱਖਿਆ ਹੋਇਆ। ਚੱਲ ਬਾਬਾ ਹੋਈ।
ਕਿਉਂ ਨੀ ਜਾਗਦਾ ਮਲੇਰਾਂ ਵਾਲਿਆ, ਕਿਉਂ ਨੀ ਜਾਗਦਾ ਮਲੇਰਾਂ ਵਾਲਿਆ, ਕਰਦਾ ਨੀ ਮੋਹ ਸਾਈਂ ਤੇਰੀਆਂ ਪਲ ਪਲ ਲੋੜਾਂ
ਅਕਲਾ ਜੇ ਕਿਰਪਾ ਹੀ ਹੋ ਜੇ ਦਸਵੇਂ ਪਾਤਸ਼ਾਹ ਜੀ ਦੀ, ਗੁਰੂ ਘਰ ਖੰਡ ਪਾਠ ਕਰਾ ਦੋਗੇ ਮਾਤਾ? ਇੰਨੀ ਸੰਗਤ ਸੁਣਦੀ ਹੈ ਜਾਂ ਮਾਤਾ ਪੀਆਰ ਹੋ ਜਾਓਗੇ ਮਾਤਾ, ਪੀਆਰ ਹੋ ਜਾਓਗੇ। ਨਹਾ ਧੋ ਕੇ ਮਾਤਾ, ਕੇਸੀ ਨਹਾ ਕੇ ਗੁਰਦੁਆਰੇ ਜਾ ਕੇ ਅਰਜ ਦਵਾ ਕਰ ਲਿਓ ਜਾਂ ਪੀਆਰ ਹੋ ਜਾਓਗੇ ਮਾਤਾ। ਆ ਢੁੰਜ ਰੜਦੀ ਆ ਜਾਂ ਪੀਆਰ ਹੋ ਜਾਓਗੇ ਮਾਤਾ। ਖੰਡ ਪਾਠ ਤੁਹਾਡੇ ਦੋ ਸੁੱਖੇ ਹੋਏ ਨੇ, ਦੋਏ ਸੁੱਖੇ ਹੋਏ ਨੇ। ਟੇਕ ਮੱਥਾ ਮਾਤਾ, ਕਿਰਪਾ ਹੋ ਜਾਓ। ਚੱਲੀ ਬਾਬਾ।
ਤੇਰੀਆਂ ਪਲ ਪਲ ਲੋੜਾਂ ਫਕਰਾਂ ਦੇ ਹੋ ਸਾਈਂ, ਤੇਰੀਆਂ ਪਲ ਪਲ ਲੋੜਾ ਨਖਰਾਂ ਦਿਆ ਹੋ ਸਾਈਓ।